ਨਾਮ ਸਰ ਕਸ਼ਮੀਰਾ ਸਿੰਘ ਹੈ ਜੀ। ਮੈਂ ਸਰ ਕੰਮ ਤੋਂ ਆਇਆ ਹਾਂ ਤੇ ਵੀਰਵਾਰ ਹੀ ਅੱਜ, ਤੇ ਮੈਂ ਚਿਰਾਗ ਜਗਾਉਣ ਡਿਆ ਹੈਗਾ ਹਾਂ।
ਹਾਂਜੀ। ਅੱਛਾ ਜੀ।
ਚਿਰਾਗ ਜਗਾਉਣ ਡਿਆ ਤੇ ਮੈਂ ਆਪਣੇ ਬੇਟੇ ਨੂੰ ਭੇਜਿਆ। ਬੇਟਾ ਮੇਰਾ ਤੇਰਾਂ ਕੁ ਸਾਲ ਦਾ ਬੇਟਾ ਹੈਗਾ। ਮੈਂ ਕਿਹਾ ਵੀ ਜਾ ਜਾ ਕੇ ਤੇ ਫੁੱਲੀਆਂ ਦਾ ਪ੍ਰਸਾਦ ਲੈ ਆ ਤੇ ਬੋਬੀ ਦੀ ਦੁਕਾਨ ਤੋਂ।
ਅੱਛਾ ਜੀ।
ਇਹ ਬੋਬੀ ਦੀ ਦੁਕਾਨ ਤੋਂ ਪ੍ਰਸਾਦ ਲੈਣ ਆਇਆ ਆ ਤੇ ਇਹਨਾਂ ਪੰਜਾਂ ਸੱਤਾਂ ਜਣਿਆਂ ਨੇ ਪਤਾ ਨਹੀਂ ਕੀ ਗੱਲ ਹੋਈ ਹੈ ਕੋਈ, ਤੇ ਇਹਨਾਂ ਉਹਦਾ ਸਿਰ ਪਾੜਤਾ ਹੈਗਾ ਮੇਰੇ ਬੇਟੇ ਦਾ ਤੇਰਾਂ ਸਾਲ ਦੇ ਦਾ। ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਵੀ ਮੈਂ ਮੁੜ ਕੇ ਆਇਆ ਉੱਥੋਂ ਤੇ ਆਣ ਕੇ ਅਸੀਂ ਟਾਂਕੇ ਲਵਾਉਣ ਡੇ ਉੱਥੇ ਮੈਡੀਕਲ ਤੇ, ਰਾਣੇ ਮੈਡੀਕਲ ਤੇ।
ਅੱਛਾ ਜੀ।
ਉੱਥੇ ਆਏ ਪੰਦਰਾਂ ਸੋਲਾਂ ਜਣੇ। ਇਹ ਤਿੰਨਾਂ ਚੌਹਾਂ ਜਣਿਆਂ ਕੋਲ ਦਾਤਰ ਸੀ, ਗੋਰੀ ਤੋਂ ਗੋਰੀ ਦੇ ਭਰਾ ਕੋ ਤੇ ਇਹਨਾਂ ਦੋ ਜਣਿਆਂ ਕੋਲ ਹੋਰ ਕੋ, ਤੇ ਇਹਨਾਂ ਬਸ ਆਉਂਦੇ ਦਾਤਰ ਬਣਾਉਣੇ ਚਾਲੂ ਕਰਤੇ ਸਾਡੇ।
ਹੂੰ। ਹਾਂਜੀ।
ਬਾਕੀ ਹਾਲਤ ਤੁਹਾਡੇ ਸਾਹਮਣੇ ਹੀ ਹੈ ਜੋ ਸਾਡੀ ਹੈਗੀ ਹੈ।
ਹੁਣ ਮੰਗ ਕੀ ਕਰਦੇ ਭਾਜੀ ਤੁਸੀਂ?
ਮੰਗ ਤੇ ਇਹ ਸਰ ਇਨਸਾਫ ਮਿਲਣਾ ਚਾਹੀਦਾ ਸਾਨੂੰ ਜੋ ਵੀ ਹੈਗਾ ਹੈ।
ਠੀਕ।
ਸੱਟਾਂ ਤੁਹਾਡੇ ਕਿੱਥੇ ਕਿੱਥੇ ਲੱਗੀਆਂ?
ਸੱਟਾਂ ਮੇਰੇ ਸਰ ਆਹ ਸਿਰ 'ਚ ਸੱਟ ਲੱਗੀ ਆ, ਉੱਧਰ ਮੱਥੇ 'ਤੇ ਸੱਟ ਲੱਗੀ ਆ, ਉੱਧਰ ਮੇਰੀ ਆ ਬਾਂਹ 'ਤੇ ਸੱਟ ਲੱਗੀ, ਬਾਂਹ 'ਤੇ ਵੀ ਦਾਤਰ ਮਾਰਿਆ ਹੈਗਾ ਇਹਨਾਂ ਨੇ।
ਠੀਕ ਹੈ।
ਹਾਂਜੀ।
ਕਿੰਨੇ ਕੁ ਬੰਦੇ ਸੀ ਭਾਜੀ ਉਹ ਜਿਹੜੇ?
ਬੰਦੇ ਸਾਰੇ ਸੋਲਾਂ ਸਤਾਰਾਂ ਜਣੇ ਹੈਗੇ ਸੀ।
ਠੀਕ।
ਇਹਨਾਂ ਕੋਲ ਦਾਤਰੇ, ਇਹਨਾਂ ਕੋਲ ਅਸੀਂ ਇਹਨਾਂ ਖੰਡੇ ਵੀ ਇਹਨਾਂ ਹੈਗੇ ਸੀ ਇਹਨਾਂ ਕੋਲ, ਪੂਰੀ ਤਿਆਰੀ ਦੇ ਵਿੱਚ ਆਏ ਆ।
ਉਹਨਾਂ 'ਚੋਂ ਫੜਿਆ ਉਹਨਾਂ 'ਚੋਂ ਫੜਿਆ ਗਿਆ ਕੋਈ ਪੁਲਿਸ ਵੱਲੋਂ?
ਨਹੀਂ ਸਰ, ਇਸ ਟਾਈਮ 'ਤੇ ਕੋਈ ਨਹੀਂ ਫੜਿਆ ਗਿਆ ਜੇ ਹੈਗਾ।
ਨਾਮ ਹੈ ਤੇ ਭਾਜੀ ਅਸੀਂ ਘਰੋਂ ਦੌੜੇ ਦੌੜੇ ਆਏ ਆ, ਬੱਚੇ ਨੂੰ ਟਾਂਕੇ ਲਵਾਉਣ ਡਏ ਆ ਤੇ ਸਾਨੂੰ ਆ ਕੇ ਤੇ ਸਾਰਿਆਂ ਨੂੰ ਪੈ ਗਏ ਆ ਤੇ ਉਹਨਾਂ ਨੇ ਕੈਂਚੀਆਂ ਵੀ ਮਾਰੀਆਂ ਵਾ, ਬਹੁਤ ਜ਼ਿਆਦੀਆਂ ਸੱਟਾਂ ਲੱਗੀਆਂ ਵਾ।
ਹਾਂਜੀ।
ਤੇ ਉਹੀ ਕਮਾਉਣ ਵਾਲੇ ਆ ਤੇ ਅਸੀਂ ਸਾਰੇ ਖਾਣ ਵਾਲੇ ਕਿੰਨੇ ਜੀਅ ਹੈਗੇ ਆ, ਤੇ ਉਹ ਹੁਣ ਇਨਸਾਫ ਦਿੱਤਾ ਜਾਵੇ ਸਾਨੂੰ ਤੇ ਕੀ ਕੀਤਾ ਜਾਵੇ। ਹਾਂ, ਮੰਗ ਇਹੋ ਹੀ ਕਹਿੰਦੇ ਆ ਕਿ ਇਨਸਾਫ ਦਿੱਤਾ ਜਾਵੇ ਸਾਨੂੰ।
ਮੰਗ ਕੀ ਕਰਦੇ ਤੁਸੀਂ? ਕਿੰਨ ਕਿੰਨੇ ਕੁ ਬੰਦੇ ਆਏ ਸੀ ਜਿਨ੍ਹਾਂ ਨੇ?
ਬਹੁਤ ਜ਼ਿਆਦੇ ਬੰਦੇ, ਦਸ ਜਾਣੇ ਬੰਦੇ ਸੀ ਜਿਹੜੇ ਕਿਰਪਾਨਾਂ ਐਡੀਆਂ ਐਡੀਆਂ ਲੰਮੀਆਂ ਉਹਨਾਂ ਨੇ ਫੜੀਆਂ ਸੀ ਤੇ ਸਾਰੇ ਹੀ ਪੈ ਗਏ ਸੀ ਉਹਨਾਂ ਨੂੰ, ਤੇ ਦੋ ਪ- ਦੋ ਜਾਣੇ ਅੰਦਰ ਹੀ।
ਇੱਕ ਮੌ-
ਟੰਗ ਨਾ, ਕੋਈ ਨਹੀਂ ਆਇਆ ਉੱਥੇ, ਅਸੀਂ ਹਾਂ ਸਾਰੇ।
ਮੌਕੇ ਤੇ ਪੁਲਿਸ ਆਈ ਕੋਈ? ਹੁਣ ਤੁਸੀਂ ਪੁਲਿਸ ਨੂੰ ਕੰਪ- ਅਹ ਇਤਲਾਹ ਦੇ ਦਿੱਤੀ ਇਹਦੇ ਬਾਰੇ?
ਹਾਂਜੀ, ਦਿੱਤੀ ਹੈ।
ਹਜੇ ਤੱਕ ਕੋਈ ਪੁਲਿਸ ਆ-
ਕੋ ਅਜੇ ਕੋਈ ਕਾਰਵਾਈ ਨਹੀਂ ਉਹਨਾਂ ਨੇ ਕੀਤੀ, ਬਸ ਉਹਨਾਂ ਨੇ ਪਰਚੀਆਂ ਜਿਹੀਆਂ ਸਾਨੂੰ ਬਣਾ ਕੇ ਫੜਾਤੀਆਂ ਵਾ, ਕਹਿੰਦੇ ਕਿ ਤੁਸੀਂ ਇਲਾਜ ਕਰਾ ਲਓ ਤੇ ਫਿਰ ਸਾਨੂੰ ਲਿਆ ਕੇ ਇੱਥੇ ਪਰਚੀਆਂ ਫੜਾਓ ਇੱਕ।
ਡਾਕਟਰਾਂ ਵੱਲੋਂ ਕੀ ਕਿਹਾ ਗਿਆ ਤੁਹਾਨੂੰ?
ਡਾਕਟਰਾਂ ਵੱਲੋਂ ਅਜੇ ਕੋਈ ਨਹੀਂ ਉਹਨਾਂ ਨੇ ਕਾਰਵਾਈ ਕੁਛ ਨਹੀਂ ਕੀਤੀ, ਬਸ ਪੱਟੀਆਂ ਹੀ ਕੀਤੀਆਂ ਉਹਨਾਂ ਨੇ, ਅਜੇ ਕੁਛ ਨਹੀਂ ਕੀਤਾ ਉਹਨਾਂ ਨੇ।
ਓਕੇ ਜੀ, ਓਕੇ।
ਹਾਂਜੀ, ਮੇਰਾ ਨਾਮ ਪਰਮਜੀਤ ਕੌਰ।
ਹਾਂਜੀ, ਕੀ ਗੱਲ ਹੋਈ?
ਭਾਜੀ, ਬੇਟਾ ਸਾਡੇ ਘਰ ਨਾ ਚਿਰਾਗ ਜ ਮਤਲਬ ਵੀਰਵਾਰ ਨਾ ਅਸੀਂ ਚਿਰਾਗ ਜਗਾਉਂਦੇ, ਪੀਰਾਂ ਦੀ ਜਗ੍ਹਾ ਵਾ। ਬੇਟੇ ਨੂੰ ਦੁਕਾਨ 'ਤੇ ਪ੍ਰਸ਼ਾਦ ਲੈਣ ਭੇਜਿਆ। ਰਸਤੇ ਦੇ ਵਿੱਚ ਉਹਨੂੰ ਨਾ ਬੱਚਿਆਂ ਮਤਲਬ ਬੱਚੇ ਨੂੰ ਸੱਟਾਂ ਲਾ ਦਿੱਤੀਆਂ। ਸਾਨੂੰ ਘਰੇ ਪਤਾ ਲੱਗਾ, ਅਸੀਂ ਸਾਰੇ ਗਏ ਹਾਂ।
ਉੱਥੇ ਕਲੀਨਿਕ ਦੇ ਉੱਤੇ ਉਹਦਾ ਵੱਡਾ ਡੈਡੀ ਉਹਦੇ ਨਾਲ ਟਾਂਕੇ ਡਿਆ ਸੀ ਲਵਾਉਣ। ਅਸੀਂ ਸਾਰੇ ਜਾਣੇ ਕਲੀਨਿਕ ਦੇ ਅੰਦਰ ਹਾਂ। ਉਹ ਸਾ ਉਹ ਸਾਰੀ ਫੈਮਿਲੀ ਆਈ ਆ।
ਤੇ ਸਾਨੂੰ ਦਾਤਰ ਲੈ ਕੇ ਪੈ ਗਏ ਉਹਨਾਂ ਨੂੰ ਸਾਰੇ।
ਉਹਨਾਂ ਨੇ ਮਤਲਬ ਕਿਰਪਾਨ ਦੇ ਨਾਲ ਹਥਿਆਰ ਕਾਫੀ ਲਿਆਏ ਅਤੇ ਉਹਨਾਂ ਨੇ ਕਾਫੀ ਵੱਢ ਫੱਟ ਕੀਤੀ।
ਕਿੰਨੇ ਜਣਿਆਂ ਦੇ ਸੱਟਾਂ ਲੱਗੀਆਂ?
ਚਾਰ ਜਣਿਆਂ ਦੇ।
ਚਾਰ ਜਣਿਆਂ ਦੇ। ਜ਼ਿਆਦਾ ਸੱਟ ਕਿੰਨਾ ਕਿੰਨਾ ਦੀ ਲੱਗੀ ਹੈ?
ਜ਼ਿਆਦਾ ਸੱਟ ਮੇਰੇ ਹਸਬੈਂਡ ਦੇ ਅਤੇ ਮੇਰੇ ਜੇਠ ਦੇ।
ਅੱਛਾ ਜੀ।
ਹਾਂਜੀ।
ਤੁਹਾਡੀ ਕੋਈ ਪੁਰਾਣੀ ਰੰਜਿਸ਼ ਵਗੈਰਾ ਵੀ ਕਿਸੇ ਨਾਲ ਹੈਗੀ ਸੀ ਬੱਚਿਆਂ ਨਾਲ?
ਨਾ ਜੀ ਨਾ, ਨਾ ਨਾ।
ਨਹੀਂ ਨਹੀਂ ਨਹੀਂ।
ਉਹ ਬੰਦੇ ਪਤਾ ਲੱਗਾ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ ਬੱਚੇ?
ਹਾਂਜੀ।
ਕਿੰਨੇ ਬੰਦੇ ਸੀ ਉਹ?
ਉਹ ਬਥੇਰੇ ਜਾਣੇ ਸੀ,
ਉਹ ਤਾਂ ਭਾਅ ਜੀ ਕੋਈ ਬਹੁਤ ਜਾਣੇ ਸੀ।
ਹੁਣ ਮੰਗ ਕੀ ਕਰਦੇ ਤੁਸੀਂ?
ਦਸ ਜਾਣੇ ਸੀ।
ਹਾਂਜੀ।
ਮੰਗ ਕੀ ਕਰਦੇ?
ਮੰਗ ਇਹ ਕਰਦੇ ਆ ਵੀ ਸਾਨੂੰ ਇਨਸਾਫ ਦਿੱਤਾ ਜਾਏ।
ਇਹ ਕਿ- ਕਿੱਥੇ ਦੀ ਜਗ੍ਹਾ ਕਿਹੜੀ ਹੈ?
ਕਿਹੜੀ ਜਗ੍ਹਾ ਲੜਾਈ?
ਇਹ ਲੜਾਈ ਹੋਈ ਆ ਇੱਥੇ ਮੋਹਨ ਨਗਰ 'ਚ ਉਰਾਂ
ਮੋਹਨ ਨਗਰ 'ਚ ਹੀ।
ਵੇਰਕੇ ਦੇ?
ਵੇਰਕੇ 'ਚ, ਜੀਤ ਨਗਰ ਬਾਜ਼ਾਰ ਦੇ ਵਿੱਚ। ਹਾਂਜੀ।
ਹਾਂਜੀ।
ਕੀ ਗੱਲ ਹੋਈ ਹੈ ਵੀਰੇ?
ਇਹ ਨਾ ਇੱਦਾਂ ਆਂਦਾ ਕਿ ਮੇਰੇ ਚਪੇੜਾਂ ਛੱਡਣੀਆਂ ਆ, ਅਤੇ ਮੈਂ ਕਿਹਾ ਚੱਲ ਗੱਲ ਕਰ ਲੈਂਦੇ, ਕਦੀ ਕੋਲੋਂ ਛੱਡਣੀਆਂ, ਅਤੇ ਉੱਥੇ ਵੇਰਨ ਲੱਗ ਪਿਆ। ਆ ਵੀ ਮੇਰੇ ਨਾਲ ਹੀ ਮੁੰਡਾ, ਇਹਨੂੰ ਪੁੱਛ ਲਓ ਭਾਵੇਂ।
ਕਿਹੜੇ ਕਿੰਨੇ ਕਿਹੜੇ ਬੰਦੇ ਸੀ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ?
ਉਹ ਰੋਹਿਣੀ ਹੈ, ਮੇਰੇ ਜਿੱਡਾ ਸੀ, ਮੇਰੇ ਤੋਂ ਮਾੜਾ ਜਿਹਾ ਵੱਡਾ।
ਉਹ ਬਲ- ਬਦਮਾਸ਼ੀ ਕੀਤੀ, ਪੂਰਾ ਗੁੰਡਾਗਰਦੀ ਕੀਤੀ ਉਹਨਾਂ ਨੇ?
ਹਾਂਜੀ।
ਉਮਰ ਕਿੰਨੀ ਉਮਰ ਕਿੰਨੀ ਤੁਹਾਡੀ?
ਦਾਤ ਉਮਰ ਕਿੰਨੀ ਹੈ ਉਹਨਾਂ ਦੇ ਜਿਨ੍ਹਾਂ ਨੇ
ਉਮਰ ਸਾਡੀ?
ਤੇਰੀ
ਨਹੀਂ ਉਹਨਾਂ ਦੀ ਜਿਨ੍ਹਾਂ ਨੇ ਕੀਤਾ।
ਉਹਨਾਂ ਦੀ ਪਤਾ ਨਹੀਂ, ਮੇਰਾ ਵੱਡਾ ਮੇਰੇ ਤੋਂ ਮਾੜਾ ਜਿਹਾ।
ਤੇਰੀ ਤੁਹਾਡੀ ਉਮਰ ਕਿੰਨੀ ਹੈ?
ਮੇਰੀ ਤੇਰਾਂ।
ਉਹਨਾਂ ਨੇ ਪੂਰੀ ਗੁੰਡਾਗਰਦੀ ਕੀਤੀ ਉਹਨਾਂ ਨੇ?
ਤੇਰਾਂ ਸਾਲ।
ਹਾਂਜੀ।
ਮੈਂ ਦਾਤਰ ਦੂਤਰ ਸਾਰੇ ਵਗੈਰਾ ਤੁਹਾਡੇ ਕੋਲ?
ਹਾਂਜੀ।
ਹਾਂਜੀ।
ਤੇਰਾਂ ਸਾਲ ਦੀ ਉਮਰ ਹੈ ਸਿਰਫ?
ਹਾਂਜੀ, ਸਾਡੀ।
ਠੀਕ ਹੈ।
ਕੋਈ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ ਤੁਹਾਡੀ ਕਿਸੇ ਨਾਲ ਹੈਗੀ?
ਨਹੀਂ ਨਹੀਂ, ਸਾਡੀ।
ਸਰ ਜੀ, ਆਪਾਂ ਤਾਂ ਛਡਾਉਣ ਗਏ ਸੀ ਅਤੇ ਇੰਨੀ ਗੱਲ ਤੋਂ ਸਾਰਾ ਉਹਨਾਂ ਦਾ ਪਰਿਵਾਰ ਆਣ ਕੇ ਪਿਆ ਜੀ।
ਕਿੰਨੇ ਕੁ ਬੰਦੇ ਸੀ ਉਹ ਜੀ ਜਿਹਨਾਂ ਨੇ?
ਉਹ ਦਸ ਤੋਂ ਪਲੱਸ ਸੀ ਸਾਰੇ।
ਠੀਕ ਹੈ ਜੀ।
ਹਾਂਜੀ।
ਤੁਹਾਡੇ ਸੱਟਾਂ ਸੁੱਟਾਂ ਮਾਰੀਆਂ, ਦਾਤਰ ਦੂਤਰ ਮਾਰੇ?
ਹਾਂਜੀ, ਮੇਰੇ ਇੱਥੇ ਵੱਜਿਆ ਅਤੇ ਆਹ ਅੰਗੂਠੇ 'ਤੇ ਜੀ।
ਹੂੰ ਹੁਣ ਮੰਗ ਕੀ ਕਰਦੇ ਭਾਜੀ ਤੁਸੀਂ?
ਮੰਗ ਸਰ ਜੀ, ਉਹਨਾਂ ਦੇ ਪਰਚੇ ਚਾਹੀਦੇ, ਸਜ਼ਾ ਚਾਹੀਦੀ ਉਹਨਾਂ ਨੂੰ।
ਠੀਕ ਹੈ। ਤੁਹਾਡੀ ਕੋਈ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ ਉਹਨਾਂ ਨਾਲ ਕਿਸੇ ਨਾਲ?
ਨਹੀਂ ਨਹੀਂ ਸਰ ਜੀ, ਆਪਾਂ ਤਾਂ ਲੜਦੇ ਨਹੀਂ ਕਿਸੇ ਨਾਲ ਜੀ।
ਉਮਰ ਕਿੰਨੀ ਤੁਹਾਡੀ ਕਿੰਨੀ ਹੈ?
ਉਮਰ ਉਹਨਾਂ ਦੀ?
ਉਮਰ ਮੇਰੀ ਚੌਦਾਂ ਸਾਲ ਜੀ।
ਚੌਦਾਂ ਸਾਲ।
ਹਾਂਜੀ, ਮੇਰੇ ਤੋਂ ਵੱਡੀ ਉਮਰ ਦੇ ਸੀ।
ਇਹ ਬੱਚਿਆਂ ਨੂੰ ਲੈ ਕੇ ਕੋਈ ਦੋਵਾਂ ਧਿਰਾਂ ਦਾ ਆਪਸ ਵਿੱਚ ਲੜਾਈ ਝਗੜਾ ਹੋਇਆ ਕੋਈ।
ਹਾਂਜੀ।
ਇਹ ਦੋਵਾਂ ਤਰ੍ਹਾਂ ਦੇ ਜ਼ਖਮੀ ਹੋਈਆਂ ਦੋਵਾਂ ਧਿਰਾਂ ਨੂੰ, ਉਹਨਾਂ ਨੂੰ ਡਾਕਟਰ ਦੇ ਦਿੱਤਾ ਕੱਟ ਕੇ, ਜੋ ਮੈਡੀਕਲ ਰਿਪੋਰਟ ਆਏਗੀ ਉਹਦੇ ਮੁਤਾਬਕ ਤਸਦੀਕ ਕਰਕੇ ਕਾਰਵਾਈ ਕੀਤੀ ਜਾਏਗੀ।
ਸਰ, ਕਹਿੰਦੇ ਬੱਚਿਆਂ ਨੂੰ ਕਰਕੇ ਕੋਈ ਝਗੜਾ ਝੁਗੜਾ ਹੋਇਆ ਛੋਟੇ ਬੱਚਿਆਂ ਨੂੰ ਕਰਕੇ, ਤੇ ਉਹ ਕਹਿੰਦੇ ਦਸ ਬਾਰਾਂ ਬੰਦੇ ਆ ਕੇ ਉਹਨਾਂ ਨੇ ਦਾਤਰ ਦੂਤਰ ਮਾਰੇ।
ਆਹੋ, ਉਹ ਤਾਂ ਮੈਂ ਪਹਿਲਾਂ ਦੱਸਤਾ, ਮੈਂ ਬੱਚਿਆਂ ਨੂੰ ਲੈ ਕੇ ਝਗੜਾ ਹੋਇਆ। ਇਹ ਦੋਵਾਂ ਧਿਰਾਂ ਦੇ ਦੋਵਾਂ ਧਿਰਾਂ ਪਾਸਿਓਂ ਚਾਰ ਚਾਰ ਪੰਜ ਪੰਜ ਬੰਦੇ ਦੋਵਾਂ ਪਾਸਿਓਂ ਜ਼ਖਮੀ ਹੋਏ ਆ।
ਸਰ, ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਵਗੈਰਾ ਕੋਈ ਕ- ਸਾਹਮਣੇ ਆਇਆ ਕੁਛ?
ਹੂੰ। ਨਹੀਂ, ਅਜੇ ਨਹੀਂ ਸਾਹਮਣੇ ਆਈ, ਤਸਦੀਕ ਕਰਕੇ ਫਿਰ ਵੇਖ ਲਾਂਗੇ ਕੀ ਆਉਂਦਾ ਜੀ।
ਉਹ ਦੱਸ ਰਹੇ ਜੀ ਇੱਕ ਬੰਦਾ ਉਹਨਾਂ ਦਾ ਸੀਰੀਅਸ ਬਹੁਤ ਆ, ਕਹਿੰਦੇ ਉਹਨੂੰ ਹਜੇ ਹੋਸ਼ ਨਹੀਂ ਹੈਗੀ ਕਹਿੰਦੇ।
ਹਾਂਜੀ, ਨਹੀਂ ਨਹੀਂ, ਸੀਰੀਅਸ ਤਾਂ ਕੋਈ ਨਹੀਂ, ਆਪਾਂ ਉੱਥੇ ਆਏ ਹਾਂ, ਸੀਰੀਅਸ ਨਹੀਂ, ਡਾਕਟਰ ਦਿੱਤਾ ਕੱਢ ਕੇ, ਜੋ ਮੈਂ ਡਾਕਟਰ ਦੱਸਣਗੇ ਰਿਪੋਰਟ ਉਹਦੇ ਮੁਤਾਬਕ ਕਾਰਵਾਈ ਕਰ ਦਾਂਗੇ।
ਸਰ ਸਰ ਜਿਹੜਾ ਵੀ ਦੋਸ਼ ਦੋਸ਼ੀ ਹੋਏਗਾ ਤਾਂ ਕਾਰਵਾਈ ਕੀਤੀ ਜਾਏਗੀ।
ਜ਼ਰੂਰ ਕਰਾਂਗੇ, ਕਰਨੀ ਕਿਉਂ ਨਹੀਂ।